ਏਨਾਂ ਭਾ ਦਾ ਨਿਆਣਾ ਵਾਂ ਮੈਂ, ਤੇ ਘਰ ਦਾ ਉੰਝ ਸਿਆਣਾ ਵਾਂ ਮੈਂ। ਇਕ ਨੁਕਰੇ ਮੰਜੀ ਡਾਹ ਛੱਡਦੇ ਨੇ, ਕੱਲਿਆਂ ਮੈਨੂੰ ਪਾ ਛੱਡਦੇ ਨੇ, ਕਿ ਜਿਵੇਂ ਸਮਾਨ ਪੁਰਾਣਾ ਵਾ, ਤੇ ਘਰ ਦਾ ਉੰਝ ਸਿਆਣਾ ਵਾਂ। ਕੇ ਵੱਟ ਮੁੱਕੇ ਹਾਲੇ ਮੁੱਛ ਦੇ ਨਹੀਂ, ਕਿਸੇ ਵੀ ਕੰਮ ਵਿੱਚ ਪੁੱਛਦੇ ਨਹੀਂ, ਫੇਰ ਘੱਟਾ ਹੁਕਮ ਚਲਾਣਾ ਵਾ, ਤੇ ਘਰ ਦਾ ਉੰਝ ਸਿਆਣਾ ਵਾਂ। ਅਖੇ ਕਿੰਨੀਆਂ ਚੰਗੀਆਂ ਨੋਹਾਂ ਨੇ, ਭੁੱਖ ਨਾ ਪੈਂਦੀਆਂ ਖੋਹਾਂ ਨੇ, ਫਿਰ ਲੋਕਾਂ ਨੂੰ ਹੀ ਸੁਣਾਣਾ ਵਾ, ਤੇ ਘਰ ਦਾ ਉੰਝ ਸਿਆਣਾ ਵਾਂ। ਅਖੇ ਪਾਣੀ ਦਾ ਜੋ ਹੁਕਮ ਮੈਂ ਕੀਤਾ, ਘੂਰ ਕੇ ਆਂਧੀਆਂ ਹੁਣੇ ਤਾਂ ਪੀਤਾ। ਰਹਿ ਗਏ ਕੱਚੇ ਕੰਨਾਂ ਜੋਗੇ, ਪੁੱਤ ਵੀ ਮੇਰੇ ਰੰਨਾਂ ਜੋਗੇ, ਫਿਰ ਕਮਾਈ ਨੂੰ ਚੁੱਲ੍ਹੇ ਡਾਹਣਾ ਵਾ, ਤੇ ਘਰ ਦਾ ਉੰਝ ਸਿਆਣਾ ਵਾਂ।